ਲੱਗੀ। ਅੰਮ੍ਰਿਤ ਵੇਲੇ ਉੱਥੇ ਕੀਰਤਨ ਦੀ ਆਵਾਜ਼ ਆ ਰਹੀ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਡਰੋਲੀ ਭਾਈ ਰੁਕੇ ਹੋਏ ਸਨ। ਗੁਰੂ ਦੇ ਕੀਰਤਨੀ ਆਸਾ ਦੀ ਵਾਰ ਕਰ ਰਹੇ ਸਨ, ਆਵਾਜ਼ ਆ ਰਹੀ ਸੀ। ਉਹ ਬੱਚੀ ਦੇ ਕੰਨਾਂ ਵਿੱਚ ਅੰਮ੍ਰਿਤ ਵੇਲੇ ਟਿਕਿਆ ਹੋਇਆ। ਉਦੋਂ ਸਾਧ ਸੰਗਤ ਵੇਖੋ, ਅੰਮ੍ਰਿਤ ਵੇਲੇ 3-4 ਵਜੇ ਤਾਂ ਤੁਹਾਨੂੰ ਇੱਕ ਪਿੰਡ ਦੀ ਆਵਾਜ਼ ਦੂਜੇ ਪਿੰਡ ਤੱਕ ਕੀਰਤਨ ਹੁੰਦਾ ਸੁਣਦਾ। ਤਾਂ ਜਦੋਂ ਕੰਨਾਂ ਵਿੱਚ ਆਵਾਜ਼ ਪਈ, ਡੋਲੀ ਵਿੱਚ ਬੈਠਿਆ ਉਹਨੇ ਡੋਲੀ ਰੋਕਣ ਵਾਸਤੇ ਕਿਹਾ, ਕੁਹਾਰਾਂ ਨੇ ਰੋਕ ਦਿੱਤੀ। ਉਹਨੇ ਆਪਣੇ ਘਰ ਵਾਲੇ ਭਾਈ ਸਾਧੂ ਨੂੰ ਕਿਹਾ, ਜੀ ਸਾਰੀ ਉਮਰ ਮੈਂ ਤੁਹਾਡਾ ਹੁਕਮ ਮੰਨਣਾ, ਕਿਉਂਕਿ ਤੁਹਾਡੇ ਨਾਲ ਮੇਰੀ ਵਿਆਹ ਸ਼ਾਦੀ ਹੋਈ ਹੈ, ਮੇਰੇ ਪਿਤਾ ਨੇ ਤੁਹਾਡੇ ਲੜ ਲਾਇਆ। ਇੱਕ ਮੇਰੀ ਬੇਨਤੀ ਹੈ, ਆਹ ਜਿੱਥੇ ਕੀਰਤਨ ਹੋ ਰਿਹਾ, ਥੋੜੀ ਦੇਰ ਇੱਕ ਘੜੀ ਮੈਨੂੰ ਸੰਗਤ ਵਿੱਚ ਜਾਣ ਦੀ ਆਗਿਆ ਹੋਵੇ ਤਾਂ ਨਾਲ ਚੱਲੋ, ਮੈਂ ਘੜੀ ਸੰਗਤ ਵਿੱਚ ਜਾਣਾ ਚਾਹੁੰਦਾ। ਤਾਂ ਉਹਦੇ ਘਰ ਵਾਲੇ ਨੇ ਕਿਹਾ, ਕੋਈ ਗੱਲ ਨਹੀਂ, ਨਾਲੇ ਬਰਾਤ ਥੋੜੀ ਦੇਰ ਵਿਸ਼ਰਾਮ ਕਰ ਲਏਗੀ, ਕੁਹਾਰ ਤੁਰ ਤੁਰ ਕੇ ਥੱਕ ਗਏ ਨੇ, ਕੁਹਾਰਾਂ ਨੂੰ ਰੋਕ ਦਿੱਤਾ। ਆਪ ਆਪਣੇ ਘਰ ਵਾਲੀ ਨੂੰ ਲੈ ਕੇ ਭਾਈ ਸਾਧੂ ਤੇ ਉਹਦੇ ਘਰ ਵਾਲੀ ਨਵੀਂ ਵਿਆਹੀ ਜੋੜੀ ਜਾ ਕੇ ਛੇਵੇਂ ਪਾਤਸ਼ਾਹ ਦੇ ਦਰਬਾਰ, ਜਿੱਥੇ ਸੜਕ ਉੱਤੇ ਦਰੀਆਂ ਵਿਛੀਆਂ ਕੀਰਤਨ ਹੋ ਰਿਹਾ ਸੀ, ਸੰਗਤ ਬੈਠੀ ਹੈ, ਦੋਵਾਂ ਜੀਆਂ ਨੇ ਜਾ ਕੇ ਮੱਥਾ ਟੇਕ ਦਿੱਤਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੀਰਤਨ ਸਰਵਣ ਕਰ ਰਹੇ ਸੀ। ਪਾਤਸ਼ਾਹ ਨੇ ਅਚਾਨਕ ਨੇਤਰ ਖੋਲ੍ਹੇ, ਸਾਹਮਣੇ ਵੇਖਿਆ ਨਵਾਂ ਵਿਆਹਿਆ ਜੋੜਾ ਬੈਠਾ। ਤਾਂ ਉਹਨਾਂ ਦੇ ਵਸਤਰਾਂ ਤੋਂ ਪਤਾ ਲੱਗਦਾ ਨਵੀਂ ਵਿਆਹੀ ਜੋੜੀ ਹੈ, ਭਾਈ ਸਾਧੂ ਤੇ ਉਹਦੇ ਘਰ ਵਾਲੀ। ਛੇਵੇਂ ਪਾਤਸ਼ਾਹ ਨੇ ਜਦੋਂ ਸ਼ਬਦ ਸਮਾਪਤ ਹੋਇਆ, ਕੀਰਤਨੀਆਂ ਨੂੰ ਰੋਕ ਕੇ ਹਜ਼ੂਰ ਨੇ ਬੜੇ ਪਿਆਰ ਨਾਲ ਪੁੱਛਿਆ, ਬੇਟਾ ਕਿੱਥੋਂ ਆਏ ਹੋ ਤੁਸੀਂ? ਤਾਂ ਉਹ ਨਵਾਂ ਵਿਆਹਿਆ ਜੋੜਾ ਭਾਈ ਸਾਧੂ ਤੇ ਉਹਦੇ ਘਰ ਵਾਲੀ, ਉਹਨਾਂ ਉੱਠ ਕੇ ਮੱਥਾ ਟੇਕਿਆ, ਮਹਾਰਾਜ ਮੈਂ ਮਾਝੇ ਤੋਂ ਹਾਂ, ਇੱਧਰ ਤੋਂ ਮਾਲਵੇ ਵਿੱਚ ਮੇਰਾ ਵਿਆਹ ਹੋਇਆ, ਇਹ ਮੇਰੇ ਘਰ ਵਾਲਾ ਸਿਰ ਦਾ ਸਾਈਂ ਹੈ। ਡੋਲੀ ਜਾ ਰਹੀ ਸੀ, ਕੀਰਤਨ ਦੀ ਆਵਾਜ਼ ਕੰਨਾਂ ਵਿੱਚ ਪਈ, ਮਹਾਰਾਜ ਸੰਗਤ ਵਿੱਚ ਆ ਗਏ। ਛੇਵੇਂ ਪਾਤਸ਼ਾਹ ਬੜੇ ਪ੍ਰਸੰਨ ਹੋਏ। ਸਤਿਗੁਰਾਂ ਬਚਨ ਕਿਹਾ, ਬੇਟਾ ਮੰਗੋ ਕੀ ਚਾਹੀਦਾ? ਦੋ ਦਿਨ ਸਿੱਖ ਦੀ ਜ਼ਿੰਦਗੀ ਵਿੱਚ ਐਸੇ ਆਉਂਦੇ ਨੇ ਜਿੱਦਣ ਉਹ ਜੋ ਮੰਗ ਲੈ ਗੁਰੂ ਨੂੰ ਦੇਣਾ ਪੈਂਦਾ। ਇੱਕ ਉਹ ਦਿਨ ਜਿੱਦਣ ਕੋਈ ਚਾਰ ਲਾਵਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਭਾਵਨਾ ਨਾਲ ਲੈਂਦਾ, ਤੇ ਇੱਕ ਉਹ ਦਿਨ ਜਿੱਦਣ ਕੋਈ ਗੁਰੂ ਦੀ ਦਾਤ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਛਕਦਾ। ਕਹਿੰਦੇ ਨੇ ਜਦੋਂ ਪਾਤਸ਼ਾਹ ਨੇ ਖੁਸ਼ ਹੋ ਕੇ ਕਿਹਾ, ਮੰਗੋ ਬੇਟਾ ਕੀ ਚਾਹੀਦਾ, ਤਾਂ ਉਸ ਬੀਬੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਮਾਨਸ ਜਨਮ ਦਿੱਤਾ, ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ, ਹੁਣ ਇੱਕ ਕਿਰਪਾ ਕਰਿਓ ਮਹਾਰਾਜ, ਮੇਰੇ ਘਰ ਪਰਿਵਾਰ ਵੰਸ਼ ਵਿੱਚ ਆਪਣੀ ਸਿੱਖੀ ਬਖਸ਼ ਦਿਓ, ਹੋਰ ਨਹੀਂ ਕੁਝ ਚਾਹੀਦਾ। ਮਹਾਰਾਜ ਜਿਸ ਘਰ ਵਿੱਚ ਮੈਂ ਜਾ ਰਹੀ ਹਾਂ, ਪਰਿਵਾਰ ਵਿੱਚ ਆਪਣੀ ਸਿੱਖੀ ਬਖਸ਼ ਦਿਓ, ਮੇਰੀ ਵੰਸ਼ ਵਿੱਚ ਸਿੱਖੀ ਬਖਸ਼ ਦਿਓ ਮਹਾਰਾਜ, ਹੋਰ ਨਹੀਂ ਕੋਈ ਚਾਹੀਦਾ। ਛੇਵੇਂ ਪਾਤਸ਼ਾਹ ਨੇ ਨਵ ਵਿਆਹੀ ਜੋੜੀ ਨੂੰ ਅਸੀਸ ਦਿੱਤੀ। ਫਿਰ ਪਾਤਸ਼ਾਹ ਨੇ ਬਚਨ ਕਹਿ, ਧੀਏ ਜਾ ਬੇਟਾ, ਤੇਰੀ ਕੁੱਲ ਵਿੱਚ ਸਿੱਖੀ ਚਾਂਦੀ ਦੀ ਤਰ੍ਹਾਂ ਚਮਕੇਗੀ। ਉਸ ਵਕਤ ਗਹਿਣੇ ਚਾਂਦੀ ਦੇ ਮਸ਼ਹੂਰ ਹੁੰਦੇ ਸਨ।
ਬਾਅਦ ਵਿੱਚ ਲੋਕ ਗਹਿਣੇ ਹੁਣ ਸੋਨੇ ਦੇ ਪਾਉਣ ਲੱਗੇ। ਅੱਜ ਤੋਂ ਸਾਧ ਸੰਗਤ 3-4 ਸਦੀਆਂ ਪਹਿਲਾਂ ਲੋਕ ਚਾਂਦੀ ਦੇ ਗਹਿਣੇ ਪਾਉਂਦੇ ਸੀ। ਤਾਂ ਜਦੋਂ ਮਹਾਰਾਜ ਨੇ ਕਿਹਾ ਚਾਂਦੀ ਦੀ ਤਰ੍ਹਾਂ ਸਿੱਖੀ ਚਮਕੇਗੀ, ਪਾਤਸ਼ਾਹ ਨੇ ਇੰਨਾ ਬਚਨ ਕਿਹਾ, ਅਸੀਸ ਦਿੱਤੀ, ਉਹ ਦੋਵੇਂ ਜੀ ਚਲੇ ਗਏ। ਕਹਿੰਦੇ ਨੇ ਜਾ ਕੇ ਭਾਈ ਸਾਧੂ ਦਾ ਮਨ ਬਦਲ ਗਿਆ, ਆਪਣੇ ਆਪ ਆਪਣੇ ਘਰ ਵਾਲੀ ਦੇ ਮਗਰ ਲੱਗ ਕੇ ਉਹ ਵੀ ਸਵੇਰੇ ਉੱਠ ਕੇ ਬਾਣੀ ਪੜ੍ਹਨ ਲੱਗ ਪਿਆ। ਹਰ ਰੋਜ਼ ਘਰ ਵਿੱਚ ਜਪਜੀ ਸਾਹਿਬ ਪੜ੍ਹਨ ਲੱਗ ਪਏ। ਐਸੀ ਕਿਰਪਾ ਹੋਈ, ਇੱਕ ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਹੋਇਆ। ਜਦੋਂ ਪੁੱਤਰ ਹੋਇਆ ਤਾਂ ਸਾਧ ਸੰਗਤ ਤੋਂ ਫਿਰ ਮਹਾਰਾਜ ਦੇ ਦਰਸ਼ਨ ਕਰਨ ਆਏ। ਸਾਲ ਬਾਅਦ ਛੇਵੇਂ ਪਾਤਸ਼ਾਹ ਨੂੰ ਲੱਭਦਿਆਂ ਲੱਭਦਿਆਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਗਏ ਅੰਮ੍ਰਿਤਸਰ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ, ਪੈਰਾਂ ਵਿੱਚ ਨਵਾਂ ਜਨਮਿਆ ਪੁੱਤਰ ਬੱਚਾ ਰੱਖਿਆ। ਮਹਾਰਾਜ ਤੁਸੀਂ ਕਿਰਪਾ ਕੀਤੀ ਹੈ, ਔਲਾਦ ਬਖਸ਼ੀ ਹੈ, ਪੁੱਤਰ ਬਖਸ਼ਿਆ ਹੈ, ਮਹਾਰਾਜ ਕਿਰਪਾ ਕਰਕੇ ਇਹਦਾ ਨਾਮ ਰੱਖ ਦਿਓ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੁਸਕਰਾ ਕੇ ਪਿਆਰ ਨਾਲ ਆਪਣੇ ਹੱਥਾਂ ਵਿੱਚੋਂ ਬੱਚੇ ਨੂੰ ਲੈ ਕੇ ਬੋਲੇ। ਪਾਤਸ਼ਾਹ ਕਹਿਣ ਲੱਗੇ, ਧੀਏ ਨਾਮ ਤਾਂ ਅਸੀਂ ਬੇਟਾ ਉਸੇ ਦਿਨ ਰੱਖ ਦਿੱਤਾ ਸੀ ਜਿੱਦਣ ਤੁਸੀਂ ਪਹਿਲੀ ਵਾਰ ਆਏ ਸੀ। ਮਹਾਰਾਜ ਉਸੇ ਦਿਨ ਰੱਖ ਦਿੱਤਾ ਸੀ। ਸਤਿਗੁਰੂ ਬੋਲੇ, ਜਿੱਦਣ ਪਹਿਲੇ ਦਿਨ ਤੁਸੀਂ ਨਵ ਵਿਆਹਿਆ ਜੋੜਾ ਆਏ ਸੀ, ਉਦਣ ਕੀ ਬਚਨ ਹੋਇਆ ਸੀ? ਕਹਿੰਦੇ ਮਹਾਰਾਜ ਜੀ ਅਸੀਂ ਕਿਹਾ ਸੀ ਪਰਿਵਾਰ ਵਿੱਚ ਸਿੱਖੀ ਬਖਸ਼ ਦਿਓ, ਤੇ ਤੁਸੀਂ ਬਚਨ ਕਿਹਾ ਸੀ ਤੁਹਾਡੀ ਵੰਸ਼ ਵਿੱਚ ਸਿੱਖੀ ਚਾਂਦੀ ਦੀ ਤਰ੍ਹਾਂ ਚਮਕੇਗੀ। ਮਹਾਰਾਜ ਨਾਮ ਕਿਵੇਂ ਰੱਖ ਦਿੱਤਾ? ਪਾਤਸ਼ਾਹ ਨੇ ਕਿਹਾ ਬੇਟਾ ਇਹ ਬੱਚਾ ਹੁਣ ਤੁਹਾਡੇ ਪਰਿਵਾਰ ਵਿੱਚ ਸਿੱਖੀ ਦੀ ਚਮਕ ਲਿਆਏਗਾ, ਨਾਮ ਉਸੇ ਦਿਨ ਰੱਖ ਦਿੱਤਾ ਸੀ, ਇਹਦਾ ਨਾਮ ਹੁਣ ਰੱਖ ਦਿਓ ਭਾਈ ਰੂਪਾ। ਰੂਪੇ ਦਾ ਅਰਥ ਵੀ ਚਾਂਦੀ ਹੁੰਦਾ। ਜਦੋਂ ਤੁਸੀਂ ਮਹਾਨ ਕੋਸ਼ ਵਿੱਚ ਅਰਥ ਪੜ੍ਹੋਗੇ ਡਿਕਸ਼ਨਰੀ ਵਿੱਚ ਜਾ ਕੇ, ਤਾਂ ਉੱਥੇ ਰੂਪਾ ਦਾ ਅਰਥ ਵੀ ਚਾਂਦੀ ਹੈ। ਅਨੇਕਾਂ ਸ਼ਬਦ ਮਹਾਰਾਜ ਜੀ ਨੇ ਬਾਣੀ ਅੰਦਰ ਰੂਪਾ ਸ਼ਬਦ ਵਰਤਿਆ, ਉਹਦਾ ਅਰਥ ਚਾਂਦੀ। ਜਦੋਂ ਸੱਚੇ ਪਾਤਸ਼ਾਹ ਨੇ ਕਿਹਾ ਇਹਦਾ ਨਾਮ ਭਾਈ ਰੂਪਾ ਰੱਖ ਦਿਓ, ਰੂਪਾ ਦਾ ਅਰਥ ਚਾਂਦੀ, ਤੁਹਾਡੇ ਪਰਿਵਾਰ ਵਿੱਚ ਚਾਂਦੀ ਦੀ ਤਰ੍ਹਾਂ ਸਿੱਖੀ ਚਮਕਾ ਮਾਰੇਗੀ। ਸਾਧ ਸੰਗਤ ਫਿਰ ਉਹਨੇ ਆਪਣੇ ਬੱਚੇ ਦਾ ਨਾਮ ਭਾਈ ਰੂਪਾ ਰੱਖ ਦਿੱਤਾ। ਜਦੋਂ 7-8 ਸਾਲ ਗੁਜ਼ਰ ਗਏ ਗੁਰੂ ਦੀ ਬਾਣੀ ਪੜ੍ਹਦਿਆਂ, ਛੇਵੇਂ ਪਾਤਸ਼ਾਹ ਨੇ ਫਿਰ ਦਰਸ਼ਨ ਦਿੱਤੇ। ਜਦੋਂ ਪਾਤਸ਼ਾਹ ਨੇ ਭਾਈ ਡਰੌਲੀ ਤੋਂ ਉੱਥੇ ਸਮਾਧ ਭਾਈ ਗਏ ਤਾਂ ਉੱਥੇ ਇਤਿਹਾਸ ਲਿਖਿਆ ਹੋਇਆ, ਪਾਤਸ਼ਾਹ ਨੇ ਦੋਵਾਂ ਪਿਓ ਪੁੱਤਰਾਂ ਨੂੰ ਇੱਕ ਲੱਕੜ, ਵੱਢੀਆਂ ਹੋਈਆਂ ਲੱਕੜਾਂ ਸੀ, ਇੱਕ ਲੱਕੜ ਚੁੱਕ ਕੇ ਦਿੱਤੀ, ਲੈ ਬੇਟਾ ਸੂਰਜ ਡੁੱਬਣ ਤੱਕ ਜਿੱਥੇ ਜਾ ਕੇ ਗੱਡ ਦਿਓਗੇ ਉੱਥੋਂ ਤੱਕ ਤੁਹਾਡੀ ਕੁੱਲ ਦਾ ਰਾਜ ਹੋਏਗਾ, ਤੁਹਾਡੀ ਵੰਸ਼ ਦਾ ਰਾਜ ਹੋਏਗਾ। ਦੋਵਾਂ ਪਿਓ ਪੁੱਤਰਾਂ ਨੇ 7-8 ਸਾਲ ਦਾ ਉਹ ਬੱਚਾ ਭਾਈ ਰੂਪਾ ਤੇ ਉਹਦਾ ਪਿਓ ਭਾਈ ਸਾਧੂ, ਉਹ ਹੱਥ ਵਿੱਚ ਇਸ ਤਰ੍ਹਾਂ ਮੋੜੀ ਲਈ, ਮਹਾਰਾਜ ਦਾ ਦਿੱਤਾ ਹੋਇਆ ਉਹ ਡੰਡਾ ਲਿਆ। ਕਹਿੰਦੇ ਨੇ ਉਹ ਵੱਢੀ ਹੋਈ ਲੱਕੜ ਮੋੜੀ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਕੇ ਕਿਹਾ, ਮਹਾਰਾਜ ਤੁਹਾਡੇ ਚਰਨਾਂ ਤੋਂ ਸਿਵਾਏ ਸਾਨੂੰ ਕੋਈ ਰਾਜ ਨਹੀਂ ਚਾਹੀਦਾ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਉਦਣ ਛੇਵੇਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਸਾਧ ਸ਼ਾਬਾਸ਼ ਭਾਈ ਰੂਪੇ, ਤੁਸੀਂ ਸਿੱਖੀ ਗੁਰੂ ਨਾਨਕ ਦੀ ਮੰਗ ਲਈ, ਜਾਂ ਤੁਹਾਡਾ ਨਾਮ ਰਹੇਗਾ ਇਸ ਧਰਤੀ ਤੇ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਤੇਰੀ ਕੁੱਲ ਵੰਸ਼ ਦਾ ਨਾਮ ਚਮਕੇਗਾ।
ਅੱਜ ਜਦੋਂ ਤੁਸੀਂ ਮਾਲਵੇ ਵਿੱਚ ਮੋਗਾ ਲੰਘੋਗੇ ਨਾ, ਤਾਂ ਸਾਧ ਸੰਗਤ, ਇੱਕ ਪਿੰਡ ਨਹੀਂ, 27 ਤੋਂ ਵੱਧ ਪਿੰਡ ਉਹਨਾਂ ਦੀ ਕੁੱਲ ਵੰਸ਼ ਦੇ ਨਾਮ ਉੱਤੇ ਵਸੇ ਹੋਏ ਆ। ਅਨੇਕਾਂ ਪਿੰਡ ਉੱਥੋਂ ਚੱਲ ਪਓ ਤੁਸੀਂ, ਜਾਂ ਪਿੰਡ ਸ਼ੁਰੂ ਹੋਏਗਾ ਸਮਾਧ ਭਾਈ, ਰੂਪਾ ਭਾਈ, ਠੱਠੀ ਭਾਈ, ਬਵੀਹਾ ਭਾਈ, ਤਲਵੰਡੀ ਭਾਈ, ਭਗਤਾ ਭਾਈ, 27 ਤੋਂ ਵੱਧ ਪਿੰਡ ਉਹਨਾਂ ਦੀ ਕੁੱਲ ਵੰਸ਼ ਦੇ ਨਾਮ ਉੱਤੇ ਅੱਜ ਵੀ ਵਸਦੇ ਨੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਐਡੀ ਵੱਡੀ ਬਖਸ਼ਿਸ਼ ਉਹਨਾਂ ਤੇ ਕੀਤੀ ਹੋਈ। ਸਾਧ ਸੰਗਤ, ਜਦੋਂ ਕੋਈ ਪਰਿਵਾਰ ਲਈ ਸਿੱਖੀ ਮੰਗ ਲੈਂਦਾ ਤਾਂ ਉਹ ਸਭ ਤੋਂ ਵੱਡੀ ਦਾਤ ਮੰਗਦਾ। ਜਿਹਦੇ ਘਰ ਵਿੱਚ ਗੁਰੂ ਦੀ ਬਾਣੀ ਹੈ, ਜਿਹਦੇ ਘਰ ਵਿੱਚ ਸਿੱਖੀ, ਸਮਝੋ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਜਿੱਥੇ ਰੱਬ ਦਾ ਨਾਮ ਨਹੀਂ, ਜਿੱਥੇ ਬਾਣੀ ਨਹੀਂ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ, ਜਿੱਡਾ ਮਰਜ਼ੀ ਅਮੀਰ ਹੋ ਜਾਏ। ਇਸ ਲਈ ਆਪਣੇ ਘਰਾਂ ਵਿੱਚ ਨਾਮ ਜਪੋ। ਬੜੀ ਖੁਸ਼ੀ ਹੋਈ ਮਾਤਾ ਬਲਜਿੰਦਰ ਕੌਰ ਜੀ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਪਾਤਸ਼ਾਹ ਨੇ ਖੁਸ਼ੀ ਬਖਸ਼ੀ ਹੈ। ਜਿੱਥੇ ਕਾਕਾ ਮਨਦੀਪ ਸਿੰਘ ਨੂੰ ਬਾਹਰ ਸੋਹਣੇ ਮਹਿਲ ਬਖਸ਼ਿਸ਼ ਕੀਤੇ, ਪੁੱਤਰ ਦੀ ਦਾਤ ਬਖਸ਼ੀ ਹੈ, ਉੱਥੇ ਮਾਤਾ ਜੀ ਕਹਿੰਦੇ ਸੀ, ਇਹੀ ਅਰਦਾਸ ਤੇ ਕਥਾ ਕਰਦੇ ਹੋ, ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਸਿੱਖੀ ਬਖਸ਼ਿਸ਼ ਕਰਨ ਵੰਸ਼ ਵਿੱਚ। ਜਿਹਨੇ ਸਿੱਖੀ ਮੰਗ ਲਈ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੀ ਆਪਣੀ ਔਲਾਦ ਹੈ, ਜਿਹਦੀ ਔਲਾਦ।